ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਦੁੱਖ ਪ੍ਰਗਟ ਕਰਦਾ ਡਾਕਟਰ ਮਨਮੋਹਨ ਸਿੰਘ ਜੀ ਦੇ ਅਕਾਲ ਚਲਾਣੇ ਤੇ ਬੜੇ ਵਿਦਵਾਨ ਬਹੁਤ ਨਿਮਰਤਾ ਵਾਲੇ ਔਰ ਬੜੇ ਅਕਲਮੰਦ ਵਿਅਕਤੀ ਸੀ ਜਿਨ੍ਹਾਂ ਨੇ ਸਾਡੇ ਦੇਸ਼ ਦਾ ਇੱਕ ਰਾਹ ਬਦਲਿਆ ਤੇ ਤਰੱਕੀ ਦੇ ਰਾਹ ਉੱਤੇ ਪਾ ਕੇ ਗਏ ਸਾਡੀ ਹਮਦਰਦੀ ਉਹਨਾਂ ਦੇ ਨਾਲ ਹੈ ਦੂਸਰਾ ਤੁਸੀਂ ਸਾਰੇ ਇਤਿਹਾਸਾ ਜਾਣਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਹਸੇ ਤੋਂ ਭੁਖੜਦਾਲ ਤੇ ਬੈਠੇ ਨੇ ਬੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ ਖੇਤ ਮਜ਼ਦੂਰਾਂ ਦੀਆਂ ਉਹਨਾਂ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜਾ 30 ਤਾਰੀਖ ਦਾ ਪੰਜਾਬ ਬੰਦ ਦਾ ਸਰਦਾਰ ਦਿੱਤਾ ਯਾਨੀ ਕਿ ਕੱਲ ਸੋਮਵਾਰ ਵਾਲੇ ਦਿਨ ਸੈਤ ਉਹਨਾਂ ਨੇ ਸੂਰਤ ਤੋਂ ਲੈ ਕੇ 4 ਵਜੇ ਤੱਕ ਸਾਰੀ ਆਵਾਜਾਈ ਤੇ ਬੇਨਤੀ ਕੀਤੀ ਹੈ ਮੈਂ ਵੀ ਤੁਹਾਨੂੰ ਬਤੌਰ ਆਲ ਇੰਡੀਆ ਕਿਸਾਨ ਕਾਂਗਰਸ ਦੇ ਚੇਅਰਮੈਨ ਔਰ ਕਾਂਗਰਸ ਦੇ ਆਗੂ ਹੋਣ ਦੇ ਨਾਤੇ ਆਪਣੀ ਪਾਰਟੀ ਵੱਲੋਂ ਬੇਨਤੀ ਕਰਨਾ ਚਾਹੁੰਦਾ ਸਾਰੇ ਰਾਘੀਰਾਂ ਨੂੰ ਸਾਰੇ ਪੰਜਾਬ ਦੇ ਜਿੰਨੇ ਤੁਸੀਂ ਸਤਕਾਰਯੋਗ ਜਿਹੜੇ ਨਾਗਰਿਕ ਹੋ ਕਿ ਆਪਾਂ ਨੂੰ ਇਸ ਦੀ ਸਪੋਰਟ ਕਰਨੀ ਜਾਈ ਦੀ ਯਾਦ ਰਹੀ ਕਿ ਹਰ ਘਰ ਦੇ ਵਿੱਚ ਰੋਟੀ ਤਾਂ ਹੀ ਪੱਕਦੀ ਆ ਜੇ ਜਗਜੀਤ ਸਿੰਘ ਦੱਲੇਵਾਲ ਵਰਗੇ ਕਿਸਾਨ ਜਿਹੜੇ ਨੇ ਉਹ ਮਿਹਨਤ ਤੇ ਕਿਰਤ ਕਰਦੇ ਨੇ ਗੁਰੂ ਨਾਨਕ ਸਾਹਿਬ ਦੀ ਫਲਸਫੇ ਨੂੰ ਲੈ ਕੇ ਆਪਾਂ ਜੇ ਕਹਿੰਨੇ ਕਿ ਸਾਡੀ ਆਵਾਜ਼ਾਂ ਵੀ ਫੜਕ ਪੈਦਾ ਪਰ ਉਹਨਾਂ ਦੀਆਂ ਮੁਸ਼ਕਲਾਂ ਤਾਂ ਦੇਖੋ ਕਿਸਾਨਾਂ ਦੀ ਕੀ ਹਾਲ ਸਾਰੇ ਦੇਸ਼ ਦਾ ਕਿਸਾਨ ਜਿਹੜਾ ਉਹ ਭੁੱਖਾ ਵਾ ਕਰਜ਼ਈਆ ਆਤਮ ਤਿਆ ਕਰ ਰਿਹਾ ਵਾ ਇਸ ਲਈ ਮੈਂ ਤੁਹਾਨੂੰ ਸਭ ਨੂੰ ਸਾਮੂਹ ਪਰਜੋਰ ਅਪੀਲ ਕਰਨਾ ਚਾਹੁੰਦਾ ਕਿ ਦੇਸ਼ ਦੀ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਵਾਸਤੇ ਆਪਾਂ ਨੂੰ ਇਸ ਕਿਸਾਨਾਂ ਵੱਲੋਂ ਜੱਥੇਬੰਦੀਆਂ ਵੱਲੋਂ ਦਿੱਤੇ ਕਿ ਬੰਦ ਕਾਲ ਦੀ 30 ਤਰੀਕ ਦੀ ਕੱਲ ਦੀ ਸੋਮਵਾਰ ਵਾਲੇ ਦਿਨ ਦੀ ਪੂਰਨ ਹਮਾਇਤ ਕਰਨੀ ਚਾਹੀਦੀ ਕਿਉਂਕਿ ਸਾਡੇ ਦੇਸ਼ ਦੀ ਸਰਕਾਰ ਜਿਹੜੀ ਆ ਉਹ ਅਨਾਂਗਾਨੀ ਕਰ ਰਹੀ ਹੈ ਬੜੀਆਂ ਜਾਇਜ਼ ਮੰਗਾਂ ਨੇ ਕਿ ਮਿਨੀਮਮ ਸਪੋਰਟ ਪ੍ਰਾਈਸ ਸਾਡੀ ਜ਼ਿੰਦਗੀ ਦੀ ਗੈਰੰਟੀ ਹੋਣੀ ਚਾਹੀਦੀ ਅਸਾਂ ਜਿਹੜੀ ਪੈਦਾ ਕਰਦੇ ਉਹਦੀ ਕੀਮਤ ਮਿਲਣੀ ਚਾਹੀਦੀ ਹੈ ਓਤੋਂ ਜ਼ਿਆਦਾ ਕੁਝ ਨਹੀਂ ਮੰਗ ਰਹੇ ਔਰ ਇੱਕ ਕਰੋੜਾ ਕਿਸਾਨਾਂ ਦੀ ਅਪੀਲ ਹੈ ਸਾਡੇ ਦੇਸ਼ ਵਿੱਚ ਕਰੋਨਾ ਟੱਬਰ ਸਾਡੇ ਦੇਸ਼ ਦੀ ਬੀਜੇਪੀ ਸਰਕਾਰ ਨੇ ਪਿਛਲੇ ਕੁਝ ਸਾਲਾਂ ਵਿੱਚ ਚੰਦ ਜੇ ਘਰਾਣੇ ਸੰਕੜੇ ਘਰਾਣਿਆਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਉਹਨਾਂ ਦੇ ਵਾਸਤੇ ਦਿੱਤੀਆਂ ਹਨ ਲੇਕਿਨ ਸਾਡੇ ਕਿਸਾਨ ਭਰਾਵਾਂ ਵਾਸਤੇ ਔਰ ਯਾਦ ਰੱਖੇ ਕਿ ਇਹ ਨਾ ਕਿਸਾਨਾਂ ਨਹੀਂ ਸਾਡੇ ਬਾਰਡਰਾਂ ਦੀ ਰਾਖੀ ਕਰਤੇ ਕਰਦੇ ਕਰਦੇ ਆਪਣੇ ਬੱਚੇ ਸ਼ਹੀਦ ਕਰਾਏ ਨੇ ਆ ਚੰਦ ਦਿਨ ਪਹਿਲਾਂ ਸ਼ਹੀਦ ਦੀ ਹਫਤਾ ਗੁਜ਼ਰ ਲ ਕੇ ਗਿਆ ਸਾਡੇ ਛੋਟੇ ਛੋਟੇ ਸਹਿਮਜਾ ਦੇ ਮਾਤਾ ਗੁਜਰ ਜੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਤਾਨੀ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਆਪਾਂ ਕਹਿਣ ਨੂੰ ਤਾਂ ਸਭ ਕੁਝ ਕਹੀ ਜਾਂਦੇ ਆ ਪਰ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਦੇ ਬੇਇਨਸਾਫੀ ਦੇ ਖਿਲਾਫ ਜੰਗ ਲੜੀ ਮੁਗਲਾਂ ਤੇ ਅਫਗਾਨਾਂ ਦੇ ਖਿਲਾਫ ਉਹਨਾਂ ਨੂੰ ਨਰਥ ਪਾਈ ਔਰ ਇਸ ਦੇਸ਼ ਦੀ ਇਫਾਜ਼ਤ ਕੀਤੀ ਉਸ ਬਾਅਦ ਅੰਗਰੇਜ਼ਾਂ ਦੇ ਨਾਲ ਸਾਡੇ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਵਰਗੇ ਨੇ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਫਾਂਸੀ ਦੇ ਦੱਸੇ ਚੁੰਮੇ ਤਦੋਂ ਮੰਨਦੇ ਬੁੱਕ ਤੁਸੀਂ ਕੀ ਪਾ ਰਹੇ ਸਾਡੇ ਦੇਸ਼ ਦੇ ਵਿੱਚ ਕੋਈ ਇਨਸਾਫ ਹੈ ਕਿ ਜਿਹੜਾ ਲੋਕਾਂ ਨੇ ਅੱਜ ਜਿਹੜਾ ਜੀਵ ਸ਼ਕਲ ਚ ਭਾਰਤ ਬੈਠਾ ਇਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ ਪਰ ਤੁਸੀਂ ਤਾਂ ਸਾਨੂੰ ਲਤਾਰਨ ਤੇ ਮਾਰਨ ਤੇ ਆਏ ਹੋ ਸਾਡੇ ਬੱਚੇ ਪੀਲੀ ਪੀਤ ਵਿੱਚ ਤਿੰਨ ਸਿੱਖ ਨੌਜਵਾਨ ਬਿਲਕੁਲ ਗਰੀਬ ਕਰਾ ਦੇ ਉਹਨਾਂ ਨਾਲ ਇਨਕਾਊਂਟਰ ਕੀਤਾ ਗਿਆ ਸਾਰੀ ਦੁਨੀਆ ਜਾਣੀ ਕਿ ਝੂਠਾ ਪੁਲਿਸ ਇਨਕਾਊਂਟਰ ਹੈ ਮੈਂ ਤਾਂ ਅਪੀਲ ਕਰੂੰਗਾ ਕਿ ਸਾਡੇ ਦੇਸ਼ ਦੀ ਨਾਇ ਨਿਆਂਪਾਲਿਕਾ ਸਪਰੀਮ ਕੋਰਟ ਨੂੰ ਆਨਰੇਬਲ ਇਹਨਾਂ ਦੀਆਂ ਚੀਜ਼ਾਂ ਦੇ ਸੂ ਮੋਟੋ ਕੌਗਨੀਸ਼ਨ ਲੈ ਕੇ ਤੇ ਪੂਰਾ ਟਾਈਮ ਬਾਉਂਡ ਪੂਰਤਾਂ ਇਨਕੁਆਇਰੀ ਕਰਨੀ ਚਾਹੀਦੀ ਬਰਨਾ ਲੋਕਾਂ ਦਾ ਵਿਸ਼ਵਾਸ ਟੁੱਟਦਾ ਜਾਂਦਾ ਹੈ ਸਾਰੀ ਪ੍ਰਣਾਲੀ ਦੇ ਵਿੱਚੋਂ ਤੋਂ ਮੈਂ ਗੱਲ ਜ਼ਿਆਦਾ ਨਾਲ ਵੀ ਕਰਦਾ ਹੋਇਆ ਕੱਲ ਦੇ ਬੰਦ ਦੇ ਸੱਦੇ ਦੀ ਪੂਰਨ ਅਮੇਰ ਕਰਦਾ ਹੋਇਆ ਤੁਹਾਨੂੰ ਸਭ ਨੂੰ ਪੀ ਕਰਦਾ ਕਿ ਹੁਆਪਾ ਆਪਣੇ ਲਈ ਆਪਣੇ ਭਵਿੱਖ ਲਈ ਆਪਣੇ ਬੱਚਿਆਂ ਦੇ ਭਵਿੱਖ ਲਈ ਕਾਮਯਾਬ ਬਣਾਈਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ